ਤੁਸੀਂ ਤਾਂ ਰੇਸਾਂ ਲਾਈ ਜਾਂਦੇ ਹੋ ਯਾਰ। ਟਰੈਕਟਰ ਆਮ ਆਪਾਂ ਜਦੋਂ ਖੇਤੀ ਵੀ ਕਰਦੇ ਹਾਂ, ਉਦੋਂ ਆਪਾਂ 70 ਤੇ ਚਲਾਉਂਦੇ ਟਰੈਕਟਰ। ਇੰਨੇ ਟਰੈਕਟਰ ਪਿੰਡ 'ਚ ਵੜਦੇ, ਹੁਣ ਪ੍ਰਸ਼ਾਸਨ ਨੂੰ ਕੋਈ ਖਬਰ ਨਹੀਂ। 7, 8, 10 ਬੰਦੇ ਉੱਥੇ ਮਰ ਜਾਂਦੇ ਟਰੈਕਟਰ ਥੱਲੇ ਆ ਕੇ, ਕੌਣ ਜ਼ਿੰਮੇਵਾਰ ਸੀ?
ਇਹ ਰੇਸਾਂ 'ਚ, ਇਹ ਸੜਕਾਂ ਤੇ, ਇਹ ਸਪੀਕਰ ਲਾ ਕੇ ਬਾਜ਼ਾਰਾਂ 'ਚ, ਚੰਡੀਗੜ੍ਹ ਤੁਸੀਂ ਦੇਖੋ ਨਾ 17 ਸੈਕਟਰ ਘੁੰਮਦੇ ਫਿਰਦੇ ਹੁੰਦੇ ਟਰੈਕਟਰ।
ਲੋਕਾਂ ਨੂੰ ਹੀ ਅਕਲ ਚਾਹੀਦੀ ਹੈ ਇੰਨੀ ਕੁ ਤਾਂ। ਉੱਥੇ ਸੂਝਵਾਨ ਲੋਕ ਵੀ ਖੜੇ ਨੇ, ਚਿੱਟੇ ਦਾੜ੍ਹੀ ਵਾਲੇ ਵੀ ਖੜੇ ਨੇ। ਪੁਰਾਣੇ ਜਿਹੜੇ ਜ਼ਿਮੀਂਦਾਰ ਸੀ, ਕਿਹੜੇ ਉਹਨਾਂ ਦੇ ਡੈਕ ਲੱਗੇ ਹੁੰਦੇ ਸੀ, ਲਾ ਕੇ ਉੱਚੀ ਉੱਚੀ ਡੈਕ ਸਾਰੇ ਪਿੰਡ 'ਚ ਖੋਰੂ ਪਾ ਕੇ ਜਾਂਦੇ ਆ।
ਫਿਰ ਅਸੀਂ ਰੋਸਾ ਜਤਾਉਂਦੇ ਆ ਕਿ ਬਾਹਰੋਂ ਆ ਗਏ, ਯੂਪੀ ਬਿਹਾਰ ਵਾਲੇ ਆ ਕੇ ਕੰਮ ਕਰਦੇ ਆ।
ਬਾਹਰੋਂ ਆ ਕੇ, ਬਿਲਕੁਲ। ਉੱਥੇ ਕੋਈ ਜ਼ਿੰਮੇਵਾਰ ਸੀਗਾ ਪ੍ਰਸ਼ਾਸਨ ਦਾ? ਕਿਸ ਤੋਂ ਪਰਮਿਸ਼ਨ ਲਿੱਤੀ ਉਹਨਾਂ ਨੇ ਰੇਸ ਕਰਾਉਣ ਦੀ?
ਜਗਪ੍ਰੀਤ ਜੀ, ਫਗਵਾੜੇ ਦੇ ਨੇੜੇ ਪਿੰਡ ਡੁਮੇਲੀ ਦੇ ਵਿੱਚ ਘਟਨਾ ਕੱਲ੍ਹ ਦੀ ਬੜੀ ਚਰਚਾ ਦੇ ਵਿੱਚ ਹੈ, ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਟਰੈਕਟਰਾਂ ਦੀ ਰੇਸਾਂ ਕਰਵਾਈਆਂ ਜਾ ਰਹੀਆਂ ਨੇ। ਟਰੈਕਟਰਾਂ ਦੇ ਵਿੱਚੋਂ ਇੱਕ ਟਰੈਕਟਰ ਜਿਹੜਾ ਆਪਣੇ ਆਪ ਨੂੰ ਜਿਹੜਾ ਉਹ 'ਚ ਕਾਬੂ ਨਹੀਂ ਹੁੰਦਾ ਜਿਹੜਾ ਬੰਦਾ ਚਲਾ ਰਿਹਾ, ਤੇ ਉਹ ਜਿਹੜੇ ਦੇਖਣ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਚੜ੍ਹ ਜਾਂਦਾ ਤੇ 5 ਤੋਂ ਲੈ ਕੇ 10 ਦੇ ਕਰੀਬ ਲੋਕ ਜ਼ਖਮੀ ਹੁੰਦੇ ਨੇ।
ਭਗਤਾ ਜੀ, ਸਾਰਿਆਂ ਨਾਲੋਂ ਵੱਡਾ ਤਾਂ ਸਵਾਲ ਪ੍ਰਸ਼ਾਸਨ ਤੇ ਉੱਠਦਾ ਹੈ। ਜਿਹੜੀ ਇਹ ਘਟਨਾ ਵਾਪਰੀ ਕੱਲ੍ਹ, ਆਪਾਂ ਸਾਰੇ ਦੇਖ ਰਹੇ ਹਾਂ ਕਿਸ ਕਿਸ ਸਪੀਡ ਦੇ ਨਾਲ ਉਹ ਟਰੈਕਟਰ ਆਇਆ ਤੇ ਕਿਸ ਤਰੀਕੇ ਨਾਲ ਉਹ ਵਿੱਚ ਵੱਜਿਆ ਜਾ ਕੇ ਲੋਕਾਂ ਦੇ।
ਜੀ।
ਉੱਥੇ ਕੋਈ ਜ਼ਿੰਮੇਵਾਰ ਸੀਗਾ ਪ੍ਰਸ਼ਾਸਨ ਦਾ? ਕਿਸ ਤੋਂ ਪਰਮਿਸ਼ਨ ਲਿੱਤੀ ਉਹਨਾਂ ਨੇ ਰੇਸ ਕਰਾਉਣ ਦੀ?
ਨਹੀਂ, ਪ੍ਰਸ਼ਾਸਨ ਤਾਂ ਹੁਣ ਇਹ ਕਹਿੰਦਾ ਨਜ਼ਰ ਆ ਰਿਹਾ ਹੈਗਾ, ਕਹਿੰਦਾ ਕਿ ਪਰਮਿਸ਼ਨ ਹੀ ਨਹੀਂ ਲਈ। ਪਰਮਿਸ਼ਨ ਤੁਹਾਨੂੰ ਮੰਨ ਲਓ ਤੁਸੀਂ ਦੇਖੋ ਪ੍ਰਸ਼ਾਸਨ ਪਿੰਡ ਦੇ ਵਿੱਚ ਹੋ ਰਿਹਾ, ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਹੈ ਵੀ ਇੱਥੇ ਮੈਂ ਹੋ ਰਹੇ ਨੇ।
ਭਗਤਾ ਜੀ, ਉਸ ਪਿੰਡ ਦੇ ਵਿੱਚ ਘੱਟੋ ਘੱਟ ਜਿਹੜਾ ਮੈਨੂੰ ਦਿਖਣ ਚ ਆ ਰਿਹਾ, ਘੱਟੋ ਘੱਟ 2 ਤੋਂ 3 ਹਜ਼ਾਰ ਲੋਕ ਨੇ ਉਸ ਟਰੈਕਟਰਾਂ ਦੀ ਰੇਸ 'ਚ।
ਜੀ।
ਇੰਨੇ ਟਰੈਕਟਰ ਪਿੰਡ 'ਚ ਵੜਦੇ, ਹੁਣ ਪ੍ਰਸ਼ਾਸਨ ਨੂੰ ਕੋਈ ਖਬਰ ਨਹੀਂ। ਕਿੱਥੇ ਸੀ ਪ੍ਰਸ਼ਾਸਨ, ਦੱਸੋ ਤਾਂ ਸਹੀ।
ਜੀ।
ਜੇ ਉੱਥੇ ਅੱਜ ਦੀ ਡੇਟ 'ਚ ਜੇ ਉੱਥੇ 7, 8, 10 ਬੰਦੇ ਉੱਥੇ ਮਰ ਜਾਂਦੇ ਟਰੈਕਟਰ ਥੱਲੇ ਆ ਕੇ, ਕੌਣ ਜ਼ਿੰਮੇਵਾਰ ਸੀ?
ਜੀ।
ਇਹ ਸਿਰਫ ਗਾਣਿਆਂ 'ਚ ਨਹੀਂ ਟਰੈਕਟਰ ਦਾ ਮਹੱਤਵ ਦਿਖਾਇਆ ਜਾਂਦਾ। ਪਹਿਲਾਂ ਇਹ ਗੱਲ ਤਾਂ ਬੜੀ ਦੇਰ ਦੀ ਚਰਚਾ 'ਚ ਹੈ ਵੀ ਜਵਾਕਾਂ ਦੇ ਹੱਥ ਆਪਾਂ ਟਰੈਕਟਰ ਫੜਾ ਦਿੰਨੇ ਆ ਤੇ ਉਹ ਟਰੈਕਟਰ ਦੀ ਸਹੀ ਵਰਤੋਂ ਕਰਨ।
ਪਹਿਲੀ ਗੱਲ ਤਾਂ ਉਹੀ ਤੁਹਾਡੀ ਗੱਲ ਵਿੱਚ ਹੈ ਜਗਪ੍ਰੀਤ ਜੀ, ਦੇਖੋ ਟਰੈਕਟਰ ਜਿਹੜਾ ਉਹ ਹੈਗਾ ਖੇਤੀ ਦਾ ਸੰਦ, ਖੇਤੀ ਦਾ ਸੰਦ ਅਸੀਂ ਟਰੈਕਟਰਾਂ ਨੂੰ ਸੜਕਾਂ ਤੇ ਲਿਆਏ।
ਬਿਲਕੁਲ
ਹੁਣ ਤੁਸੀਂ ਦੇਖੋ ਪਿਛਲੇ ਸਮੇਂ ਦੇ ਵਿੱਚ ਆਪਾਂ ਆਪਣੀ ਪੰਜਾਬੀ ਕੌਮ ਨੂੰ ਬੜਾ ਮਤਲਬ ਉਤਸ਼ਾਹਿਤ ਕਰਦੇ ਹਾਂ, ਬੜੇ ਦਲੇਰ ਆ ਜੀ, ਬਲਾਨੇ ਆ ਜੀ, ਫੁਕਰੇ ਵੀ ਬਹੁਤ ਨੇ ਆਪਣੇ ਵਾਲੇ।
ਬਿਲਕੁਲ। ਤੇ ਆਹ ਫੁਕਰਪੰਤੀ ਦਾ ਹੀ ਉਹ ਹੈ।
ਹਾਂ, ਵੱਡੇ ਵੱਡੇ ਸਪੀਕਰ ਲਾ ਲੈਣੇ।
ਜੇ ਉੱਥੇ ਅੱਜ ਜੇ ਕੋਈ ਉੱਥੇ ਇਹੋ ਜਿਹੀ ਘਟਨਾ ਵਾਪਰ ਜਾਂਦੀ, ਜੇ ਕਿਸੇ ਦਾ ਪੁੱਤ ਉੱਥੋਂ ਚਲਾ ਜਾਂਦਾ ਦੁਨੀਆ ਤੋਂ, ਤਾਂ ਕੌਣ ਜ਼ਿੰਮੇਵਾਰ ਸੀ? ਮੈਨੂੰ ਇਹ ਗੱਲ ਦੱਸੋ।
ਹੂੰ
ਤੁਸੀਂ ਤਾਂ ਰੇਸਾਂ ਲਾਈ ਜਾਂਦੇ ਹੋ ਯਾਰ ਟਰੈਕਟਰ ਆਮ ਆਪਾਂ ਜਦੋਂ ਖੇਤੀ ਵੀ ਕਰਦੇ ਆ, ਉਦੋਂ ਆਪਾਂ 70 ਤੇ ਚਲਾਉਂਦੇ ਟਰੈਕਟਰ?
ਨਾ।
ਇਹ ਕਿਹੜੇ
ਮੈਂ ਤਾਂ ਇਹੀ ਕਹਿੰਦਾ, ਜਿਹੜਾ ਵਾਹੀਯੋਗ ਸਾਧਨ ਆ, ਜਿਹੜਾ ਜ਼ਮੀਨ ਦੇ ਲਈ ਕੰਮ ਆ, ਸਾਡਾ ਸੰਦ ਹੈ, ਉਹ ਸੰਦ ਇਹ ਰੇਸਾਂ 'ਚ, ਇਹ ਸੜਕਾਂ ਤੇ, ਇਹ ਸਪੀਕਰ ਲਾ ਕੇ ਬਾਜ਼ਾਰਾਂ 'ਚ, ਚੰਡੀਗੜ੍ਹ ਤੁਸੀਂ ਦੇਖੋ ਨਾ, 17 ਸੈਕਟਰ ਘੁੰਮਦੇ ਫਿਰਦੇ ਹੁੰਦੇ ਟਰੈਕਟਰ, ਸਪੀਕਰ ਵੱਡੇ ਵੱਡੇ ਲਾ ਕੇ।
ਅੱਜ ਤੋਂ ਥੋੜੀ ਦੇਰ ਪਹਿਲਾਂ ਹੀ ਸਰਕਾਰ ਨੇ ਸਾਰਾ ਕੁਝ ਬੈਨ ਕੀਤਾ।
ਬਿਲਕੁਲ, ਆਪਾਂ ਪਿੱਛੇ ਵੀ ਖਬਰ ਕੀਤੀ ਸੀਗੀ।
ਪਿੱਛੇ ਜੇ ਇੱਕ ਬੰਦਾ ਮਰਿਆ ਜਦੋਂ ਸਟੰਟ ਕਰਦਾ ਹੋਇਆ ਥੱਲੇ ਆ ਗਿਆ ਟਰੈਕਟਰ ਦੇ, ਆਪਦੇ ਟਰੈਕਟਰ ਦੇ ਆਪ ਹੀ ਥੱਲੇ ਆ ਗਿਆ। ਉਦੋਂ ਸਰਕਾਰ ਨੇ ਸਭ ਕੁਝ ਬੈਨ ਕਰਤਾ ਕਿ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਤੁਸੀਂ ਯਾਰ ਲੋਕਾਂ ਨੂੰ ਹੀ ਅਕਲ ਚਾਹੀਦੀ ਹੈ ਇੰਨੀ ਕੁ ਤਾਂ, ਉੱਥੇ ਸੂਝਵਾਨ ਲੋਕ ਵੀ ਖੜੇ ਨੇ, ਚਿੱਟੇ ਦਾੜੀ ਵਾਲੇ ਵੀ ਖੜੇ ਨੇ, ਤੁਸੀਂ ਇਹ ਸਿੱਖਿਆ ਦੇਈ ਜਾਂਦੇ ਹੋ ਯਾਰ ਲੋਕਾਂ ਨੂੰ।
ਜੀ। ਜਗਪ੍ਰੀਤ ਜੀ, ਜਿਨ੍ਹਾਂ ਨੇ ਇਹ ਮੈਚ ਕਰਵਾਏ ਹੋਣੇ ਆ, ਰੇਸਾਂ ਦਾ ਟੂਰਨਾਮੈਂਟ ਜੇ ਕਰਵਾਇਆ ਹੋਊਗਾ, ਜਿਹੜੇ ਪ੍ਰਬੰਧਕ ਸੀ ਉਹ ਵੀ ਜ਼ਿੰਮੇਵਾਰ ਓਨੇ ਨੇ। ਜੇ ਕਰਵਾ ਲਿਆ, ਮੰਨ ਲਓ ਜੇ ਕਰਵਾ ਲਿਆ, ਕੋਈ ਪ੍ਰਬੰਧ ਉਸ ਤਰ੍ਹਾਂ ਦੇ ਕਰ ਲੈਂਦੇ, ਰੱਸੀਆਂ ਲਵਾ ਲੈਂਦੇ ਕਿ ਲੋਕ ਦੂਰ ਖੜੇ ਹੁੰਦੇ। ਬਾਕੀ ਲੋਕ ਕਸੂਰਵਾਰ ਨੇ ਬਈ ਤੁਹਾਨੂੰ ਪਤਾ ਇੱਕ ਰੇਸ ਦੇ ਵਿੱਚ ਟਰੈਕਟਰ ਜਿਹੜੇ ਆ ਰਹੇ ਨੇ, ਤੁਸੀਂ ਅੱਗੇ ਹੋ ਹੋ ਕੇ ਵੀਡੀਓ ਬਣਾ ਰਹੇ ਹੋ, ਅੱਗੇ ਹੋ ਹੋ ਕੇ ਦੇਖਦੇ ਹੋ, ਤੇ ਹੋ ਗਈ ਸੀ ਘਟਨਾ, ਵਾਪਰ ਗਈ ਸੀ। ਬਾਅਦ ਚ ਅਸੀਂ ਸਰਕਾਰਾਂ ਨੂੰ ਕੱਢ ਦਿੰਦੇ ਹਾਂ।
ਅਜੇ ਵੀ ਜਿਹੜੇ ਬੰਦੇ ਦੇ ਸੱਟਾਂ ਵੱਜੀਆਂ ਹੋਣੀਆਂ, ਕੀ ਪਤਾ ਉਹਦੀ ਲੱਤ ਟੁੱਟੀ ਹੈ, ਬਾਂਹ ਟੁੱਟੀ ਹੈ, ਕੀ ਹੋਇਆ ਕੀ ਨਹੀਂ ਹੋਇਆ, ਹਲੇ ਤੱਕ ਆਪਾਂ ਨੂੰ ਨਹੀਂ ਪਤਾ।
ਜ਼ਖਮੀ ਦੀ ਖਬਰ
ਹਜੇ ਜ਼ਖਮੀ ਦੀ ਖਬਰ ਹੈ ਜੀ, ਤੇ ਉਹਨਾਂ ਦਾ ਕੀ ਕਸੂਰ ਵਿਚਾਰਿਆਂ ਦਾ
ਜੀ।
ਨਾਲੇ ਯਾਰ ਇੰਨੀ ਗਰਮੀ ਪੈ ਰਹੀ ਹੈ, ਇੰਨਾ ਮੌਸਮ, ਲੋਕੀ ਘਰੋਂ ਨਹੀਂ ਬਾਹਰ ਨਿਕਲ ਰਹੇ ਯਾਰ ਵੀ ਚੱਲ ਬਿਮਾਰ ਨਾ ਹੋ ਜਾਈਏ। ਮੰਨਿਆ ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਅੰਨਦਾਤਾ ਵੱਜਦੇ ਹੋ, ਸਾਰਾ ਕੁਝ ਹੈ ਇਹਦਾ ਮਤਲਬ ਇਹ ਥੋੜਾ ਯਾਰ ਤੁਸੀਂ ਜਾਨਾਂ ਨਾਲ ਖੇਡੋਗੇ।
ਜੀ। ਬਿਲਕੁਲ। ਇਹ
ਸਾਰਿਆਂ ਨਾਲੋਂ ਪਹਿਲਾਂ ਤਾਂ ਆਪਦੀਆਂ ਜਾਨਾਂ, ਜਿਹੜਾ ਡਰਾਈਵਰ ਹੈ ਉਹਦੀ ਜਾਨ ਨੂੰ ਖਤਰਾ ਹੈ। ਕੀ ਸੇਫਟੀ ਹੈ ਟਰੈਕਟਰ ਦੀ ਮੈਨੂੰ ਦੱਸੋ ਜੇ ਉਹ ਪਲਟ ਗਿਆ, ਜੇ ਉਹ ਕਿਤੇ ਹੋਰ ਪਾਸੇ ਨੂੰ ਤੁਰ ਜਾਂਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ, ਕੌਣ ਜ਼ਿੰਮੇਵਾਰ ਉਸ ਚੀਜ਼?
ਜੀ। ਹਾਲਾਂਕਿ ਗੀਤਾਂ ਦੇ ਵਿੱਚ ਆਪਾਂ ਬਹੁਤ ਸਾਰੇ ਗੀਤ, ਜਿਵੇਂ ਰਾਜ ਬਰਾੜ ਹੋਣਾ ਦਾ ਗੀਤ ਮੈਂ ਹੁਣੇ ਸੁਣ ਕੇ ਹਟਿਆ ਕਿ ਜੱਟ ਵਰਗਾ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਵੀ ਕੁੜੀ ਵੀ ਵਿਆਹੁਣੀ ਪਈ, ਫਿਰ ਆਹ ਘਰ ਦਾ ਕੰਮ ਕਰਨਾ ਪਿਆ, ਫਿਰ ਆਹ ਕਰਨਾ ਪਿਆ, ਵੀ ਮੈਨੂੰ ਟਰੈਕਟਰ ਵੇਚਣਾ ਪੈ ਗਿਆ।
ਭਗਤਾ ਜੀ,
ਟਰੈਕਟਰ ਤਾਂ ਨਾਲ ਸਾਂਝੀਆਂ ਵਾਂਗੂ ਕੰਮ ਕਰਦਾ ਹੈਗਾ, ਪਰ ਤੁਸੀਂ ਇਹਨੂੰ ਮਨੋਰੰਜਨ ਦਾ ਸਾਧਨ ਬਣਾ ਲਿਆ ਕਿ ਰੇਸਾਂ ਲਾਉਂਦੇ ਫਿਰਦੇ ਹੋ।
ਅੱਜ ਕੱਲ ਲੋਕ ਫੁਕਰੇ ਨੇ। ਪੁਰਾਣੇ ਜਿਹੜੇ ਜ਼ਿਮੀਂਦਾਰ ਸੀ, ਕਿਹੜੇ ਉਹਨਾਂ ਦੇ ਡੈਕ ਲੱਗੇ ਹੁੰਦੇ ਸੀ? ਚਲੋ ਤੁਸੀਂ ਆਪਦਾ ਇੱਕ ਕੰਮ ਕਰਨ ਨੂੰ ਤੁਹਾਨੂੰ ਮਨੋਰੰਜਨ ਵੀ ਨਾਲ ਹੋਈ ਜਾਂਦਾ, ਕੰਮ ਵੀ ਚੱਲੇ, ਤੁਸੀਂ ਡੈਕ ਲਵਾ ਲਓ, ਕੋਈ ਦਿੱਕਤ ਵਾਲੀ ਗੱਲ ਬਿਲਕੁਲ ਕੀਤਾ।
ਨਹੀਂ। ਇਹ ਤਾਂ ਨਵੀਂ ਪੀੜ੍ਹੀ ਨੇ ਕੀਤਾ ਫਿਰ।
ਤੁਸੀਂ ਵੇਖੋ ਨਾ ਜਾ ਕੇ ਖੇਤਾਂ 'ਚ ਲਾ ਕੇ ਉੱਚੀ ਉੱਚੀ ਡੈਕ ਸਾਰੇ ਪਿੰਡ 'ਚ ਖੋਰੂ ਪਾ ਕੇ ਜਾਂਦੇ ਆ।
ਫਿਰ ਅਸੀਂ ਰੋਸਾ ਜਤਾਉਣੇ ਆ ਕਿ ਬਾਹਰੋਂ ਆ ਕੇ, ਯੂਪੀ ਬਿਹਾਰ ਵਾਲੇ ਆ ਕੇ ਕੰਮ ਕਰਦੇ ਆ।
ਨਹੀਂ ਨਹੀਂ, ਉਹ ਵੀ ਹੈ। ਫਿਰ ਜੇ ਕੋਈ ਕਮੈਂਟ ਕਰਦੇ, ਜੇ ਕੁਝ ਕਹਿ ਦੇ ਇਹਨਾਂ ਬਾਰੇ, ਤੇ ਫਿਰ ਇਹ ਥੱਲੇ ਕਮੈਂਟਾਂ 'ਚ ਰੇਲ ਵੇਖਿਓ ਬਣਦੀ। ਤੁਸੀਂ ਕੌਣ ਹੁੰਨੇ ਹੋ ਕਹਿਣ ਵਾਲੇ? ਤੇ ਉੱਥੇ ਜੇ ਨੁਕਸਾਨ ਹੋ ਜਾਂਦਾ, ਤੁਸੀਂ ਕੌਣ ਹੁੰਨੇ ਹੋ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ?
ਜੀ।
ਕਿਹਨੇ ਤੁਹਾਨੂੰ ਇਜਾਜ਼ਤ ਕਿਹਨੇ ਦਿੱਤੀ? ਮੈਂ ਕਹਿੰਦਾ ਜਿਹੜੇ ਆਰਗੇਨਾਈਜ਼ਰ ਹੈ, ਸਰਕਾਰ ਨੂੰ ਉਹਨਾਂ ਤੇ ਵੀ ਬਕਾਇਦਾ ਪਰਚਾ ਕੱਟਣਾ ਚਾਹੀਦਾ।
ਬਿਲਕੁਲ ਕੱਟਣਾ ਚਾਹੀਦਾ, ਬਿਲਕੁਲ।
ਵੀ ਤੁਸੀਂ ਕਿੰਦੀ ਪਰਮਿਸ਼ਨ ਲੈ ਕੇ ਇਹ ਕੰਮ ਕੀਤਾ?
ਉਸ ਸਮੇਂ ਜਿਹੜਾ ਉਸ ਸਮੇਂ ਪ੍ਰਸ਼ਾਸਨ ਮੌਜੂਦ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਪੁੱਛਣਾ ਚਾਹੀਦਾ ਕਿ ਵੀ ਤੁਹਾਡੇ ਮਤਲਬ ਤੁਹਾਡੇ ਇਸ ਏਰੀਏ ਦੇ ਵਿੱਚ, ਫਗਵਾੜਾ ਪ੍ਰਸ਼ਾਸਨ ਦੇ ਏਰੀਏ ਦੇ ਵਿੱਚ ਇਹ ਗੱਲ ਵਾਪਰ ਕਿਵੇਂ ਗਈ? ਹਾਲਾਂਕਿ ਜਦੋਂ ਪਾਬੰਦੀ ਉੱਤੇ ਉਹ ਲਾਈ ਹੋਈ ਆ ਪਾਬੰਦੀ ਕਿ ਟੋਚਣ ਕਰਨੇ, ਸਟੰਟ ਕਰਨੇ, ਇਹੋ ਜਿਹੀਆਂ ਰੇਲ ਗੱਡੀ ਦੀਆਂ ਦੌੜਾਂ ਜਿਹੜੀਆਂ ਹੁੰਦੀਆਂ, ਸ਼ਾਇਦ ਮੈਨੂੰ ਲੱਗਦਾ ਉਹ ਵੀ ਹਜੇ ਬੰਦ ਚੱਲ ਰਹੀਆਂ ਨੇ। ਜਿਹੜੀਆਂ ਰੇਲ ਗੱਡੀ ਦੀਆਂ ਕਹਿ ਰਹੇ, ਬੈਲ ਗੱਡੀ ਦੀਆਂ, ਜਿਹੜੀਆਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੇ ਉੱਥੇ ਵੀ ਇਹ ਘਟਨਾਵਾਂ ਵਾਪਰਦੀਆਂ ਸੀ ਕਿ ਜਾਨਵਰ ਮਰ ਜਾਂਦੇ ਸੀਗੇ ਜਾਂ ਗੱਡੀ ਲੈ ਕੇ ਗੱਡੀ ਵਾਲਾ ਲੋਕਾਂ 'ਚ ਹੀ ਵੜ ਜਾਂਦਾ ਸੀਗਾ।
ਭਗਤਾ ਜੀ, ਜਿਸ ਤਰੀਕੇ ਨਾਲ ਉਹ ਟਰੈਕਟਰ ਵੱਜਿਆ ਸੀ, ਮੈਂ ਕੱਲ ਰਾਤੀ ਇਹ ਵੀਡੀਓ ਮੇਰੇ ਅੱਗੇ ਆਈ, ਮੈਂ ਰਾਤੀ ਮੈਂ ਕਿਹਾ ਵਾਹਿਗੁਰੂ, ਇਹ ਐਦਾਂ ਦਾ ਕੋਈ ਬੰਦਾ ਨਾ ਮਰਿਆ ਹੋਵੇ।
ਮੈਨੂੰ ਤਾਂ ਇਹ ਲੱਗਣ ਲੱਗ ਗਿਆ ਜੱਗੀ ਜੀ, ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨਾ, ਹੁਣ ਸਾਡੇ ਵੀ ਸੁਭਾਅ ਬਣ ਗਏ ਨੇ ਲੋਕਾਂ ਦੇ ਜਿਹੜੇ ਮੋਬਾਈਲਾਂ ਤੇ ਬੈਠੇ ਨੇ, ਜਿਹੜੇ ਘਰੇ ਬੈਠੇ ਬਸ ਗੂਠੇ ਦੇ ਨਾਲ ਸਾਰਾ ਦਿਨ ਪੂਰਾ ਹਿੰਦੁਸਤਾਨ ਪੂਰਾ ਵਰਲਡ ਦੇਖੀ ਜਾਂਦੇ ਆ, ਉਹ ਇਹੋ ਜਿਹੀਆਂ ਵੀਡੀਓ ਜ਼ਿਆਦਾ ਦੇਖਦੇ ਨੇ। ਕਿਸੇ ਨੂੰ ਕਿਸੇ ਜਵਾਕ ਨੂੰ ਕੋਈ ਕੁੱਟੀ ਜਾਂਦਾ, ਕਿਤੇ ਕੋਈ ਐਕਸੀਡੈਂਟ ਵਾਪਰ ਰਿਹਾ, ਕੋਈ ਕਿਸੇ ਦੇ ਗੋਲੀ ਮਾਰ ਰਿਹਾ, CCTV footage ਆ ਰਹੀ ਹੈ, ਲੋਕ ਮਨੋਰੰਜਨ ਕਰਦੇ ਨੇ ਆਪਣਾ ਉਹ ਚੀਜ਼ਾਂ ਦੇਖ ਦੇਖ ਕੇ, ਸਾਰਾ ਦਿਨ ਇਹੀ ਵੀਡੀਓ ਦੇਖਦੇ ਨੇ।
ਜਦੋਂ ਆਪਦੇ ਤੇ ਬੀਜੇ ਫਿਰ ਉਹਨੂੰ ਅਫਸੋਸ ਹੋ ਜਾਂਦਾ।
ਉਦੋਂ ਪਤਾ ਲੱਗਦਾ।
ਨਹੀਂ, ਇਹ ਤਾਂ ਇਹ ਭਗਤਾ ਜੀ, ਇਹ ਬੜਾ ਇੱਕ ਮੈਨੂੰ ਅਚੰਭਾ ਵੀ ਲੱਗਿਆ ਵੀ ਯਾਰ ਇਹ ਚੱਲ ਕੀ ਰਿਹਾ ਤੁਸੀਂ ਐਜੂਕੇਟ ਕਰੋ ਯਾਰ ਪੰਜਾਬ, ਤੁਸੀਂ ਪੜ੍ਹਨ ਲਿਖਣ 'ਚ ਜਵਾਕਾਂ ਨੂੰ ਲਾਓ।
ਜੀ।
ਤੁਸੀਂ ਜੰਮਦੇ ਜਵਾਕ ਨੂੰ 8ਵੀਂ ਵਾਲੇ ਨੂੰ ਟਰੈਕਟਰ ਦੇ ਦਿੰਦੇ ਹੋ, ਜਾ ਮੇਰਾ ਪੁੱਤ ਕੋਈ ਨਹੀਂ ਗੇੜਾ ਕੱਢਿਆ ਜਾ ਕੇ ਸ਼ਹਿਰ ਦਾ। ਉਹ ਮੁੰਡਾ ਸ਼ਹਿਰ 'ਚ ਐ ਐ ਜਾਂਦਾ ਜਿਵੇਂ ਪਤਾ ਨਹੀਂ ਮੇਰੇ ਥੱਲੇ ਕੀ ਸ਼ੈ ਆ ਗਈ ਹੁੰਦੀ ਹੈ ਤੇ ਮੈਂ ਥੱਲੇ ਦੇ ਦੂੰ ਲੋਕਾਂ
ਉਹ ਇਹ ਤਾਂ ਕਹਿੰਦਾ ਨਹੀਂ ਵੀ ਜਾ ਕੇ ਵੀ ਏਜੰਸੀ ਵਾਲਾ ਨੂੰ ਵੀ ਮੇਰਾ ਟਰੈਕਟਰ ਦਾ ਜ਼ੋਰ ਘੱਟ ਆ ਵੀ ਹਲ ਨਹੀਂ ਖਿੱਚਦਾ, ਇੰਨੇ ਹਲ ਪਾਈ ਦੇ ਤੇ ਉਹ ਖਿੱਚ ਨਹੀਂ ਰਿਹਾ ਹਨਾ। ਉਹ ਜਾ ਕੇ ਖੋਦਾ ਮੇਰੇ ਟਰੈਕਟਰ ਦੀ ਝਣਕਾਰ ਜੀ ਨਹੀਂ ਪੈਂਦੀ, ਧਮਕ ਜੀ ਨਹੀਂ ਪੈਂਦੀ ਜਦੋਂ ਲੰਘਦਾ।
ਸਪੀਕਰ ਲਵਾ ਲਏ, ਵੱਡੇ ਸਪੀਕਰ ਲਾਓ।
ਹਾਂ
ਭਗਤਾ ਜੀ, ਇਹ ਮਤਲਬ ਇੱਕ ਸਾਧਨ ਹੈ ਤੁਹਾਡੀ ਖੇਤੀ ਦਾ, ਇਹ ਚੀਜ਼ ਸਮਝਣੀ ਪੈਣੀ ਲੋਕਾਂ ਨੂੰ ਵੀ। ਤੇ ਮੈਂ ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਕਿ ਉਹਨਾਂ ਤੇ ਵੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਤੇ ਜਿਹੜੇ ਇਹ ਰੇਸਾਂ ਕਰਾ ਰਹੇ ਨੇ ਜਾਂ ਜਿਹੜੇ ਉੱਥੇ ਮੌਜੂਦ ਸੀਗੇ ਮੋਹਤਵਾਰ ਬੰਦੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ
ਜੀ।